ਜਰਨੈਲ ਨੰਗਲ ਨੇ ਬੇਜ਼ੁਬਾਨ ਪਸ਼ੂਆਂ ਦੇ ਲਈ ਅੱਗੇ ਆ ਕੇ ਜਿੱਤ ਲਿਆ ਹਰ ਇੱਕ ਦਾ ਦਿਲ। ਦੱਸਦੀ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ, ਸੇਵਾ ਲਗਾਤਾਰ ਜਾਰੀ ਰਹੇਗੀ। ਜਰਨੈਲ ਨੰਗਲ ਭੁੱਖੇ ਖੜੇ ਪਸ਼ੂਆਂ ਲਈ ਹਰਾ ਚਾਰਾ ਵੰਡਿਆ ਗਿਆ। ਵਧੇਰੇ ਦੱਸਦੀ ਕਿ ਅੱਜ ਹਲਕਾ ਫਗਵਾੜਾ ਵਿੱਚ ਪੈਂਦੇ ਪਿੰਡ ਬ੍ਰਹਮਪੁਰ ਅਤੇ ਚਾਇੜ ਵਿਖੇ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਜ਼ੋਨ ਇੰਚਾਰਜ ਜਰਨੈਲ ਨੰਗਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੇ ਭੁੱਖੇ ਖੜੇ ਪਸ਼ੂਆਂ ਲਈ ਹਰਾ ਚਾਰਾ ਵੰਡਿਆ ਗਿਆ। ਜਾਣਕਾਰੀ ਦਿੰਦੇ ਹੋਏ ਨੰਗਲ ਨੇ ਦੱਸਿਆ ਕਿ ਫਗਵਾੜਾ ਹਲਕੇ ਦੇ ਜਿਹੜੇ ਪਿੰਡ ਵੀ ਹੜ੍ਹ ਦੀ ਚਪੇਟ ਵਿੱਚ ਆਏ ਹਨ, ਉਸ ਹਰ ਪਿੰਡ ਵਿੱਚ ਜਾ ਕੇ ਲੋਕਾਂ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੋਵੇਗੀ, ਉਸ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਰ ਕਿਹਾ ਕਿ ਜਿੱਥੇ ਹੜ੍ਹ ਦੀ ਮਾਰ ਹੇਠ ਲੋਕ ਆਏ ਹਨ, ਉੱਥੇ ਹੀ ਬੇਜ਼ੁਬਾਨ ਪਸ਼ੂ ਵੀ ਭੁੱਖੇ ਖੜ੍ਹੇ ਹਨ, ਜਿਸ ਦੀ ਖਬਰ ਮਿਲਦਿਆਂ ਸਾਡੀ ਸਾਰੀ ਦੀ ਸਾਰੀ ਟੀਮ ਨੇ ਕੱਲ੍ਹ ਤੋਂ ਲਗਾਤਾਰ ਅਸੀਂ ਭੁੱਖੇ ਪਸ਼ੂਆਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਹੈ। ਜਿਸ ਤਰ੍ਹਾਂ ਕੱਲ੍ਹ ਅਸੀਂ ਪਸ਼ੂਆਂ ਵਾਸਤੇ ਸੁੱਕੀ ਫੀਡ ਵੰਡੀ ਸੀ ਅਤੇ ਅੱਜ ਅਸੀਂ ਪਿੰਡ ਬ੍ਰਹਮਪੁਰ ਅਤੇ ਚਾਇੜ ਵਿੱਚ ਪਿੰਡ ਦਾ ਦੌਰਾ ਕੀਤਾ ਅਤੇ ਲੋਕਾਂ ਦੇ ਹਾਲਾਤ ਦੇਖੇ ਅਤੇ ਪਸ਼ੂਆਂ ਵਾਸਤੇ ਹਰਾ ਚਾਰਾ ਵੰਡਿਆ। ਉਹਨਾਂ ਲੋਕਾਂ ਨੂੰ ਇੱਕ ਵਾਰ ਫਿਰ ਭਰੋਸਾ ਦਵਾਇਆ ਕਿ ਇਸ ਮੁਸ਼ਕਲ ਘੜੀ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ ਅਤੇ ਪੀੜਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ ਜਾਂ ਸਥਿਰ ਨਹੀਂ ਹੁੰਦੇ, ਉਦੋਂ ਤੱਕ ਸੇਵਾ ਲਗਾਤਾਰ ਜਾਰੀ ਰਹੇਗੀ। ਇਸ ਮੌਕੇ ਹੋਰਨਾਂ ਤੋਂ ਇਲਾਵਾ ਚਾਇੜ ਦੇ ਸਰਪੰਚ ਸੋਢੀ ਸਿੰਘ, ਪਿੰਡ ਬ੍ਰਹਮਪੁਰ ਦੇ ਸਾਬਕਾ ਸਰਪੰਚ ਪ੍ਰਿਤਪਾਲ ਸਿੰਘ, ਸਰਪੰਚ ਵਿਜੇ ਕੁਮਾਰ ਪੰਡੋਰੀ, ਬਲਰਾਜ ਬਾਊ, ਅਵਤਾਰ ਸਿੰਘ, ਕੇਵਲਪ੍ਰੀਤ ਸਿੰਘ, ਗੁਰਪ੍ਰੀਤ ਮੌਂਟੇ, ਕਰਨਵੀਰ ਸਿੰਘ, ਸ਼ਸ਼ੀ ਬੰਗੜ, ਮਨਜਿੰਦਰ ਸਿੰਘ, ਜੱਸੀ ਗੰਡਵਾ ਅਤੇ ਹੋਰ ਸਾਥੀ ਰਹੇ ਹਾਜ਼ਰ। ਹਰੀਸ਼ ਭੰਡਾਰੀ ਦੀ ਇਹ ਰਿਪੋਰਟ।